ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਜਪੁ ਸਾਹਿਬ ਜੀ ਦੀਆਂ ਅਠੱਤੀ ਪੌੜੀਆਂ ਤੋਂ ਉਪਰੰਤ ਆਖਿਰ ਦੇ ਵਿੱਚ ਇਹ ਸ਼ਲੋਕ ਹੈ। ਇਸ ਤਰ੍ਹਾਂ ਆਰੰਭਤਾ ਵਿੱਚ ਮੰਗਲਾਚਰਨ ਵਜੋਂ ਆਦਿ ਸੱਚ ਜੁਗਾਦਿ ਸੱਚ ਵਾਲਾ ਸ਼ਲੋਕ ਸੀ। ਤੇ ਇਹ ਸ਼ਲੋਕ, ਅਠੱਤੀ ਪੌੜੀਆਂ ਅਤੇ ਆਖਰੀ ਸ਼ਲੋਕ, ਇਹ ਸਭ ਜਪੁ ਸਾਹਿਬ ਦੇ ਨਾਲ ਸੰਬੰਧਿਤ ਜਪੁ ਸਾਹਿਬ ਦਾ ਹਿੱਸਾ ਹਨ। ਆਖਿਰ ਦੇ ਵਿੱਚ ਗੁਰੂ ਸਾਹਿਬ ਇਸ ਸ਼ਲੋਕ ਰਾਹੀਂ ਸਮਝਾ ਰਹੇ ਨੇ ਕਿ ਜਿਸ ਤਰ੍ਹਾਂ ਸਰੀਰ ਲਈ ਪਵਨ ਕਿਤਨੀ ਮਹੱਤਤਾ ਰੱਖਦੀ, ਕਿਤਨੀ ਜ਼ਰੂਰੀ ਹੈ। ਪਵਨ ਨਾ ਹੋਵੇ ਬੰਦਾ ਮਿੰਟ ਦੋ ਮਿੰਟ ਵੀ ਇਸ ਜ਼ਿੰਦਗੀ ਨਹੀਂ ਰਹਿ ਸਕਦੀ, ਸਵਾਸਾਂ ਤੋਂ ਬਿਨਾਂ ਜੀਵਨ ਖਤਮ ਹੋ ਜਾਂਦਾ। ਇਸ ਤਰ੍ਹਾਂ ਗੁਰੂ ਜਿਹੜਾ ਹੈ, ਉਹਦਾ ਜਿਹੜਾ ਜੀਵਨ ਦੇ ਵਿੱਚ ਮਹੱਤਤਾ ਹੈ, ਰੋਲ ਹੈ, ਉਹ ਜਿਸ ਤਰ੍ਹਾਂ ਸਰੀਰ ਲਈ ਸਵਾਸ ਕੀਮਤੀ ਨੇ, ਇਤਨੇ ਆਤਮਿਕ ਜੀਵਨ ਦੇ ਲਈ, ਆਤਮਿਕ ਜ਼ਿੰਦਗੀ ਦੇ ਲਈ ਗੁਰੂ ਦਾ ਮਤ, ਗੁਰੂ ਦਾ ਗਿਆਨ ਇਹ ਜ਼ਰੂਰੀ ਹੈ। ਭਾਵ ਗੁਰੂ ਧਾਰਨ ਕਰਨਾ ਔਰ ਗੁਰੂ ਮਤ ਅਨੁਸਾਰ ਆਪਣਾ ਜੀਵਨ ਜਿਉਣਾ ਇਹ ਇਤਨਾ ਜ਼ਰੂਰੀ ਹੈ ਜਿਤਨਾ ਕਿ ਸਰੀਰ ਦੇ ਲਈ ਸਵਾਸਾਂ ਦੀ ਜ਼ਰੂਰਤ ਹੈ, ਪਵਨ ਦੀ ਜ਼ਰੂਰਤ ਹੈ। ਪਾਣੀ ਪਿਤਾ, ਜਿਵੇਂ ਸਰੀਰ ਦੇ ਲਈ ਪਾਣੀ ਦੀ ਮਹੱਤਤਾ ਹੈ, ਇਸੇ ਤਰ੍ਹਾਂ ਹੀ ਉਹ ਪਰਮਾਤਮਾ ਦਾ ਨਾਮ ਜੋ ਹੈ, ਪਾਣੀ ਮਾਨੋ ਪਿਤਾ ਦਾ ਰੋਲ ਅਦਾ ਕਰ ਰਿਹਾ ਇਸ ਸਰੀਰ ਵਾਸਤੇ। ਪਾਣੀ ਦੀ ਇਤਨੀ ਬੜੀ ਮਹੱਤਤਾ ਹੈ। ਮਾਤਾ ਧਰਤ ਮਹੱਤ, ਤੇ ਧਰਤੀ ਜਿਹੜੀ ਹੈ ਇਹ ਸਰੀਰਾਂ ਵਾਸਤੇ ਮਾਂ ਦਾ ਰੋਲ ਅਦਾ ਕਰ ਰਹੀ ਹੈ। ਪਵਨ ਗੁਰੂ ਵਾਂਗ ਕੀਮਤੀ ਹੈ, ਪਾਣੀ ਪਿਤਾ ਵਾਂਗ ਅਤੇ ਧਰਤੀ ਮਾਤਾ ਵਾਂਗ। ਇਸ ਧਰਤੀ ਤੋਂ ਹੀ ਸਾਰੇ ਜੀਵ ਉਪਜਦੇ ਨੇ। ਦਿਵਸ ਰਾਤ ਦੋਈ ਦਾਈ ਦਾਇਆ। ਇਸ ਸਾਰੀ ਖੇਡ ਦੇ ਵਿੱਚ ਪ੍ਰਭੂ ਨੇ ਇਹ ਜਿਹੜੇ ਜੀਵ ਪੈਦਾ ਕੀਤੇ ਨੇ, ਇਹਨਾਂ ਦੇ ਲਈ ਜਿਹੜੇ ਦਿਨ ਅਤੇ ਰਾਤ ਨੇ, ਇਹ ਦੋਏ ਦਾਈ ਦਾਇਆ, ਯਾਨੀ ਇਹਨਾਂ ਦੇ ਖਿਡਾਵੇਂ, ਇਹਨਾਂ ਦੇ ਦਾਈ ਵਾਲਾ ਰੋਲ ਜਿਹੜਾ ਹੈ, ਇਹ ਦਿਨ ਰਾਤ ਕਰੀ ਜਾ ਰਹੇ ਨੇ। ਦਿਨ ਰਾਤ ਦੀ ਖੇਡ ਵਿੱਚ ਬੰਦਾ ਸੌਂਦਾ ਹੈ, ਜਾਗਦਾ ਹੈ, ਕੰਮਾਂ ਧੰਦੇ ਉਲਝ ਜਾਂਦਾ ਹੈ। ਇਸ ਖੇਡ ਨੂੰ ਖੇਡਦੇ ਖੇਡਦਿਆਂ ਇਹ ਆਪਣਾ ਜੀਵਨ ਗੁਜ਼ਾਰੀ ਜਾ ਰਿਹਾ। ਖੇਲੈ ਸਗਲ ਜਗਤ, ਉਹ ਸਾਰਾ ਜਗਤ, ਸਾਰਾ ਸੰਸਾਰ, ਸਾਰੇ ਸੰਸਾਰ ਦੇ ਜੀਵ ਜੰਤ ਇਹ ਖੇਡ ਖੇਡੀ ਜਾ ਰਹੇ ਨੇ।
ਇਹ ਨਹੀਂ ਸਮਝ ਰਹੇ ਕਿ ਪਵਨ ਦੀ, ਪਾਣੀ ਦੀ, ਧਰਤੀ ਦੀ ਕੀ ਮਹੱਤਤਾ ਹੈ ਜ਼ਿੰਦਗੀ ਦੇ ਵਿੱਚ, ਔਰ ਇੰਨੀ ਵੱਡੀ ਦਾਤ ਪ੍ਰਭੂ ਦੀ ਇਹ ਬਖਸ਼ੀ ਹੋਈ ਹੈ ਜੀਵਾਂ ਨੂੰ, ਜਿਸ ਕਾਰਨ ਉਹ ਜਿਉਂਦੇ ਨੇ, ਕਿ ਦਿਨ ਰਾਤ ਇਹ ਸਾਡੇ ਜ਼ਿੰਦਗੀ ਦੇ ਪੌਦ ਘਟੈ ਦਿਨ ਸੁਰੇਨਾ ਰੇ। ਤੇ ਅਗਲੀ ਗੱਲ ਜਿਹੜੀ ਮਨ ਗੁਰੂ ਮਿਲ ਕਾਜ ਸਵਾਰੇ ਵਾਲੀ ਗੱਲ ਬੰਦਾ ਨਹੀਂ ਕਰਦਾ। ਇਨਸਾਨ ਕੇਵਲ ਸੰਸਾਰੀ ਖੇਡ ਖੇਡਦਾ ਰਹਿੰਦਾ ਹੈ। ਪਰਮਾਤਮਾ ਨੇ ਜਿਹੜਾ ਆਵਣ ਜਾਣੇ ਖੇਡ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਬੰਦਾ ਮਾਇਆ ਦਾ ਆਗਿਆਕਾਰੀ ਬਣ ਗਿਆ ਤੋ ਇਹ ਖੇਲ ਜਿਹੜਾ ਹੈ ਆਉਣ ਜਾਣ ਦਾ, ਇਹ ਜਾਰੀ ਹੋ ਗਿਆ ਸੰਸਾਰ ਤੇ। ਜੀਵ ਆਉਂਦੇ ਨੇ, ਜਾਂਦੇ ਨੇ, ਜਨਮ ਮਰਨ ਦੇ ਗੇੜ 'ਚ ਪਏ ਰਹਿੰਦੇ ਨੇ। ਸਾਰਾ ਜਗਤ ਇਹ ਸੰਸਾਰ ਦੀ ਝੂਠੀ ਖੇਡ ਖੇਡਦਾ ਰਹਿੰਦਾ। ਪਰ ਇਸ ਖੇਡ ਖੇਡਦਿਆਂ ਜਿਸ ਤਰ੍ਹਾਂ ਖਿਲਾੜੀ ਜਦੋਂ ਖੇਡਦੇ ਨੇ ਤੇ ਬਾਹਰ ਬੈਠੇ ਜਿਹੜੇ ਉਹਨਾਂ ਦਾ ਖੇਲ ਦੀ ਪੜਤਾਲ ਕਰ ਰਹੇ ਨੇ ਬਈ ਕਿਹੜਾ ਕਿਤਨੀ ਬਾਜੀ ਜਿੱਤ ਗਿਆ ਤੇ ਕਿਹੜਾ ਕਿਤਨੀ ਹਾਰ ਗਿਆ, ਇਸ ਤਰ੍ਹਾਂ ਉਹ ਪਰਮਾਤਮਾ ਬੈਠਾ ਵੇਖੈ ਵੱਖ ਖੇਲਾ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹੁਜ਼ੂਰ। ਪ੍ਰਭੂ ਦਾ ਉਹ ਧਰਮ ਰੂਪੀ ਜੋ ਨਿਯਮ ਹੈ, ਧਰਮ ਦਾ ਜੋ ਰਾਜ ਹੈ ਸ੍ਰਿਸ਼ਟੀ ਤੇ, ਕਿ ਉਸਦੇ ਧਰਮ ਵਿੱਚ ਚੱਲਣਾ ਪੈਂਦਾ ਹੈ। ਜਿਹੜਾ ਧਰਮ ਤੋਂ ਆਕੀ ਹੋ ਜਾਂਦਾ, ਰਜ਼ਾ ਤੋਂ ਆਕੀ ਹੋ ਜਾਂਦਾ, ਉਹ ਫਿਰ ਇਸ ਖੇਲ ਦੀ ਬਾਜੀ ਹਾਰ ਕੇ ਜਾਂਦਾ। ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾ, ਜੋ ਆਪਣਾ ਮੂਲ ਗਵਾ ਕੇ ਜਾਂਦੇ ਨੇ। ਬੰਦੇ ਦੀ ਚੰਗਿਆਈਆਂ ਬੁਰਾਈਆਂ, ਮਾੜੇ ਚੰਗੇ ਕਰਮਾਂ ਦੀ ਪ੍ਰਭੂ ਦੇ ਹਜ਼ੂਰ ਵਿੱਚ, ਪ੍ਰਭੂ ਦੇ ਦਰ ਤੇ ਉਹ ਰੱਬੀ ਨਿਯਮਾਂ ਅਨੁਸਾਰ, ਰੱਬੀ ਧਰਮ ਅਨੁਸਾਰ ਉਹਦੀ ਵਾਚਨਾ ਹੁੰਦੀ ਹੈ, ਉਹਦੀ ਪਰਖ ਹੁੰਦੀ ਹੈ ਵੀ ਇਹ ਕਿਹੋ ਜਿਹੇ ਕਰਮ ਕਰਕੇ ਜੀਵ ਸੰਸਾਰ ਤੋਂ ਆਇਆ, ਆਪਣਾ ਜੀਵਨ ਸਫਰ ਕਰਕੇ ਆਇਆ ਤੇ ਆਪਣਾ ਜੀਵਨ ਜਿਹੜਾ ਹੈ ਇਸ ਨੂੰ ਮੋਹ ਮਾਇਆ ਦੇ ਵਿੱਚ ਹੀ ਕੇਵਲ ਵਿਕਾਰਾਂ ਵਿੱਚ ਹੀ ਖੁਆਰ ਕਰਕੇ ਆਇਆ। ਇਹ ਚੰਗੀਆਂ ਬੁਰੀਆਂ ਦੀ ਵਿਚਾਰ ਹੁੰਦੀ ਹੈ। ਇਸ ਇਹ ਵਿਚਾਰ ਤੋਂ ਕੋਈ ਨਹੀਂ ਬਚ ਸਕਦਾ। ਇਹ ਰਾਜਾ ਹੋਵੇ, ਰੰਕ ਹੋਵੇ, ਕੰਗਾਲ ਹੋਵੇ, ਅਮੀਰ ਹੋਵੇ, ਕਿਸੇ ਜ਼ਾਤ ਦਾ ਲਿਹਾਜ਼ ਨਹੀਂ, ਰੰਗ ਰੂਪ ਦਾ ਲਿਹਾਜ਼ ਨਹੀਂ, ਦੇਸ਼ ਮਜ਼ਹਬ ਦਾ ਲਿਹਾਜ਼ ਨਹੀਂ, ਕਿਸੇ ਕਿਸਮ ਦੇ ਕਿਸੇ ਫਿਰਕੇ ਪੰਥ ਦਾ ਲਿਹਾਜ਼ ਨਹੀਂ। ਹਰ ਕਿਸੇ ਦੀ ਚੰਗੀਆਂ ਬੁਰੀਆਂ ਦੀ ਉੱਤੇ ਵਾਚੈ ਧਰਮ ਹਜ਼ੂਰ, ਪ੍ਰਭੂ ਦੇ ਹਜ਼ੂਰ ਵਿੱਚ ਧਰਮ ਦੇ ਆਧਾਰ ਤੇ ਵਾਚਨਾ ਹੁੰਦੀ ਹੈ ਵੀ ਧਰਮ ਅਨੁਸਾਰ ਜੀਵਨ ਠੀਕ ਸੀ, ਨਹੀਂ ਸੀ। ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਫਿਰ ਆਪਣੇ ਆਪਣੇ ਕਰਮਾਂ ਦੇ ਆਧਾਰ ਤੇ ਬੰਦਾ ਆਪ ਜੋ ਕਰਮ ਕਰਕੇ ਆਇਆ ਹੈ ਉਹਨਾਂ ਦੇ ਆਧਾਰ ਕਰਮੀ ਆਪੋ ਆਪਣੀ, ਆਪੋ ਆਪਣੀ ਜਿਹੜੀ ਉਹਦੀ ਕਰਨੀ ਰਹੀ ਹੈ, ਕਰਮ ਰਹੇ ਨੇ, ਉਹਨਾਂ ਅਨੁਸਾਰ ਕੋਈ ਪ੍ਰਭੂ ਦੀ ਨੇੜਤਾ ਪ੍ਰਾਪਤ ਕਰਦਾ ਹੈ ਤੇ ਕੋਈ ਦੂਰ ਹੋ ਜਾਂਦਾ ਹੈ। ਜਿਹੜੇ ਨੇੜਤਾ ਪ੍ਰਾਪਤ ਕਰਦੇ ਨੇ ਪਰ ਜੋਤੀ ਜੋਤ ਰਲੀ ਸੰਪੂਰਨ ਥੀ ਰਾਮ ਵਾਲੀ ਅਵਸਥਾ ਬਣ ਜਾਂਦੀ ਹੈ, ਪ੍ਰਭੂ ਵਿੱਚ ਸਮਾ ਜਾਂਦੇ ਨੇ, ਨੇੜਤਾ ਹੋ ਜਾਂਦੀ ਹੈ, ਪ੍ਰਭੂ ਵਿੱਚ ਇੱਕਮਿਕ ਹੋ ਜਾਂਦੇ ਨੇ। ਜਿਹੜੇ ਦੂਰ ਰਹਿ ਜਾਂਦੇ ਨੇ ਉਹ ਜਨਮ ਮਰਨ ਦੇ ਗੇੜ 'ਚ ਪੈ ਜਾਂਦੇ ਨੇ, ਜਿਨ੍ਹਾਂ ਦੀ ਕਰਮ ਗਤੀ ਠੀਕ ਨਹੀਂ ਹੁੰਦੀ। ਚੰਗੀਆਂ ਬੁਰਿਆਂ ਦੀ ਵਾਚਨਾ ਦੇ ਵਿੱਚ ਜਿਹੜੇ ਹਾਰਦੇ ਨੇ ਉਹਨਾਂ ਦੇ ਫਿਰ ਜਨਮ ਮਰਨ ਦਾ ਗੇੜ ਮੁੜ ਕੇ ਚੁਰਾਸੀ ਸ਼ੁਰੂ ਹੋ ਜਾਂਦੀ ਹੈ।
ਜਿਨੀ ਨਾਮ ਧਿਆਇਆ, ਜਿਹੜੇ ਸੰਸਾਰ ਤੇ ਆ ਕੇ ਜਿਹਨਾਂ ਨੇ ਨਾਮ ਵੱਲ ਧਿਆਨ ਕੀਤਾ, ਆਪਣੇ ਇਸ਼ਟ, ਆਪਣੇ ਮੂਲ ਨੂੰ ਪਛਾਣਿਆ ਜਿਨ੍ਹਾਂ ਨੇ, ਗਏ ਮਸ਼ੱਕਤ ਘਾਲ, ਉਹ ਅਸਲ 'ਚ ਮਿਹਨਤ ਕਰਕੇ ਗਏ ਦੁਨੀਆ ਤੋਂ। ਜੀਵਨ ਦੀ ਉਹ ਮਿਹਨਤ ਜਿਸ ਲਈ ਉਹ ਆਏ ਸਨ। ਮਿਹਨਤ ਤੇ ਹਰ ਬੰਦਾ ਕਰ ਰਿਹਾ, ਜ਼ਿਮੀਂਦਾਰ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਨੌਕਰ ਚਾਕਰ ਬੰਦਾ ਮਿਹਨਤ ਕਰ ਰਿਹਾ। ਹਰ ਬੰਦਾ ਦੌੜ ਭੱਜ ਕਰਕੇ ਸੰਸਾਰੀ ਪਦਾਰਥਾਂ ਲਈ, ਸਰੀਰਕ ਨਿਰਬਾਹ ਲਈ ਮਿਹਨਤ ਕਰਦਾ। ਪਰ ਗੱਲ ਇਸ ਮਿਹਨਤ ਨਹੀਂ ਹੈ। ਜਿਹੜਾ ਇਸ ਸੰਸਾਰੀ ਮਿਹਨਤ ਦੇ ਨਾਲ, ਸਰੀਰਕ ਜੁਗਾੜ ਕਰਨ ਦੇ ਨਾਲ ਨਾਲ ਜਿਹੜਾ ਬੰਦਾ ਪਰਮਾਤਮਾ ਦੇ ਨਾਮ ਦਾ ਸਿਮਰਨ, ਪ੍ਰਭੂ ਵੱਲ ਧਿਆਨ ਕਰਨਾ, ਉਸ ਨੂੰ ਧਿਆਨ ਦਾ ਜਿਹੜਾ ਕਾਜ ਸੀ, ਕਿਉਂਕਿ ਇਹ ਬਾਕੀ ਅਵਰ ਕਾਜ ਤੇਰਾ ਕਿਤੈ ਨਾ ਕੰਮ, ਇਹ ਤੇ ਬੰਦਾ ਕਰਦਾ ਹੀ ਕਰਦਾ ਹੈ। ਅਵਰ ਕਾਜ ਜਿਹੜੇ ਤੇਰੇ ਕਿਤੈ ਨਾ ਕੰਮ, ਤੇਰੇ ਜੀਵਨ ਦਾ ਜੋ ਅਸਲ ਮਨੋਰਥ ਹੈ, ਜੋ ਅਸਲੀ ਕਾਜ ਜਿਸ ਲਈ ਤੈਨੂੰ ਇਨਸਾਨ ਬਣਾ ਕੇ ਭੇਜਿਆ ਗਿਆ ਸੀ, ਉਸ ਕੰਮ ਨੂੰ ਨੇਪਰੇ ਚਾੜ੍ਹਨ ਦੇ ਲਈ ਇਹ ਸੰਸਾਰੀ ਕਾਜ ਜਿਹੜੇ ਨੇ, ਇਹ ਅਵਰ ਅਵਰ ਕਾਜ ਨੇ, ਅਵਰ ਕਾਜ ਤੇਰੇ ਕਿਤੈ ਨਾ ਕੰਮ। ਤੇ ਅਸਲੀ ਕਾਜ ਸੀ ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਵਿੱਚ ਮਿਲ ਕੇ ਕੇਵਲ ਪਰਮਾਤਮਾ ਨਾਮ ਧਿਆਉਣਾ ਸੀ, ਪਰਮਾਤਮਾ ਨਾਮ ਜਪਣਾ ਸੀ, ਪਰਮਾਤਮਾ ਦੀ ਹਸਤੀ ਨੂੰ ਮਹਿਸੂਸ ਕਰਨਾ ਸੀ, ਉਸ ਦਾ ਤੇ ਇਸ ਆਤਮਾ ਦਾ ਜੋ ਸਰੀਰ ਬੈਠੀ ਇਹਨਾਂ ਦਾ ਰਿਸ਼ਤਾ ਪਛਾਣਨਾ ਸੀ। ਇਸ ਪ੍ਰਭੂ ਤੋਂ ਵਿਛੜੀ ਹੋਈ ਸਰੀਰ ਵਿੱਚ ਜੀਵਾਤਮਾ ਨੂੰ ਪਰਮਾਤਮਾ ਵਿੱਚ ਲੀਨ ਕਰਨ ਦਾ ਯਤਨ ਜਿਹੜਾ ਹੈ ਧਰਮ ਦੇ ਮਾਰਗ ਤੇ ਤੁਰ ਕੇ ਕਰਨਾ ਸੀ, ਪਰ ਉਸ ਹੋਣਾ ਸੀ ਨਾਮ ਧਿਆਨ ਨਾਲ। ਤੇ ਜਿਹੜੇ ਇਹ ਨਾਮ ਧਿਆ ਕੇ ਗਏ, ਜਿਨੀ ਨਾਮ ਧਿਆਇਆ, ਰੱਬ ਦਾ ਨਾਮ ਜਿਨ੍ਹਾਂ ਨੇ ਧਿਆਇਆ, ਗਏ ਮਸ਼ੱਕਤ ਘਾਲ, ਉਹ ਮਿਹਨਤਾਂ ਕਰਕੇ, ਘਾਲ ਕਮਾਈ ਕਰਕੇ ਦੁਨੀਆ ਤੋਂ ਗਏ ਤੇ ਉਹ ਹੀ ਪ੍ਰਭੂ ਦੇ ਦਰ ਤੇ ਜਾ ਕੇ ਸੁਰਖਰੂ ਹੁੰਦੇ ਨੇ। ਪੰਜ ਪਰਵਾਨ ਪੰਜ ਪ੍ਰਧਾਨ ਵਾਲੀ ਅਵਸਥਾ ਬਣਦੀ ਹੈ। ਨਾਨਕ ਤੇ ਮੁਖ ਉਜਲੇ, ਉਹਨਾਂ ਦੇ ਮੁਖ ਜਿਹੜੇ ਉਜਲੇ ਹੁੰਦੇ ਨੇ, ਉਹ ਪ੍ਰਭੂ ਦੇ ਦਰ ਤੇ ਸੁਰਖਰੂ ਹੋ ਕੇ ਖਿੜੇ ਮਿੱਥੇ ਉੱਥੇ ਪ੍ਰਵਾਨ ਹੋ ਜਾਂਦੇ ਨੇ। ਕੇਤੀ ਛੁੱਟੀ ਨਾਲ, ਤੇ ਉਹਨਾਂ ਦੀ ਸੰਗਤ ਵੀ ਜੋ ਜੋ ਰਹੇ ਨੇ ਹੋਰ ਜਿਹੜੇ ਉਹੋ ਜਿਹਾ ਜੀਵਨ ਜੀਉ ਗਏ ਉਹਨਾਂ ਦੀ ਸੰਗਤ ਚੋਂ, ਉਹ ਉਹਨਾਂ ਦਾ ਵੀ ਨਾਲ ਹੀ ਛੁਟਕਾਰਾ ਹੋ ਜਾਂਦਾ, ਉਹਨਾਂ ਦਾ ਵੀ ਇਸੇ ਤਰ੍ਹਾਂ ਉਧਾਰ ਹੋ ਜਾਂਦਾ ਹੈ। ਤੋ ਇਸ ਸ਼ਲੋਕ ਵਿੱਚੋਂ ਕੁਝ ਸ਼ੁੱਧ ਉਚਾਰਨ ਦੀਆਂ ਗੱਲਾਂ। ਮਾਤਾ ਧਰਤ ਮਹਤ ਦਿਵਸ, ਇੱਥੇ ਕਈ ਦਫਾ ਦਿਨਸ ਪੜ੍ਹ ਜਾਂਦੇ, ਦਿਨਸ ਨਹੀਂ ਇਹ ਦਿਵਸ। ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਦੇ ਆਖਰੀ ਕੰਨੇ ਉੱਪਰ ਬਿੰਦੀਆਂ ਦਾ ਉਚਾਰਨ ਕਰਨਾ ਹੈ। ਚੰਗਿਆਈਆਂ ਬੁਰਿਆਈਆਂ ਬਹੁਵਚਨ ਨੇ ਸਾਰੇ ਦੋ ਅੱਖਰ। ਵਾਚੈ ਧਰਮ ਹਦੂਰ, ਤੇ ਉਹ ਪਰਮਾਤਮਾ ਦੇ ਦਰ ਤੇ ਜੋ ਬਿਰਾਜਮਾਨ ਹੈ, ਦਰ ਤੇ ਜੋ ਨਿਯੁਕਤ ਹੈ, ਧਰਮ ਧਰਮ ਦੇ ਆਧਾਰ ਤੇ ਇਹ ਵਾਚਨਾ ਹੁੰਦੀ ਹੈ। ਕਰਮੀ ਆਪੋ ਆਪਣੀ, ਕਰਮੀ ਆਪਣੇ ਆਪਣੇ ਜਿਹੜੇ ਕਰਮ ਨੇ ਉਹਨਾਂ ਅਨੁਸਾਰ। ਕੇ ਨੇੜੇ ਕੇ ਦੂਰ, ਨੇੜੇ ਨੇੜੇ ਨਹੀਂ ਹੈ, ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਮਸ਼ੱਕਤ ਦੇ ਸੱਸੇ ਦੇ ਹੇਠ ਬਿੰਦੀ ਲਗਾ ਕੇ ਸਾ ਨੂੰ ਸ਼ਾਹ ਬਣਾ ਕੇ ਮਸ਼ੱਕਤ ਘਾਲ, ਇਹ ਸਹੀ ਲਫ਼ਜ਼। ਮਿਹਨਤ ਮਸ਼ੱਕਤ ਹੁੰਦਾ, ਮਸੱਕਤ ਨਹੀਂ ਹੁੰਦਾ।
ਗੁਰੂ ਸਾਹਿਬ ਨੇ ਮਸੱਕਤ ਤਾਂ ਲਿਖਿਆ ਕਿ ਉਸ ਵੇਲੇ ਅਜੇ ਇਹ ਸ਼ਾ, ਜ਼ਾ ਆਦਿ ਅੱਖਰਾਂ ਦਾ ਇਜਾਦਗੀ ਨਹੀਂ ਸੀ ਹੋਈ, ਅਜੇ ਇਹ ਲਫ਼ਜ਼ ਨਹੀਂ ਸਨ ਬਣਾਏ ਗਏ। ਤੋ ਹੁਣ ਚੂੰਕਿ ਇਹ ਉਰਦੂ ਬੋਲੀ ਦੇ ਲਫ਼ਜ਼, ਫਾਰਸੀ ਅਰਬੀ ਬੋਲੀ ਦੇ ਲਫ਼ਜ਼ ਜਿਹੜੇ ਗੁਰਬਾਣੀ ਵਿੱਚ ਆ ਗਏ, ਉਹਨਾਂ ਦੇ ਉਹ ਉਚਾਰਨ ਜਿਹੜੇ ਸਹੀ ਨੇ ਉਹੀ ਉਚਾਰਨ ਕਰਨੇ ਬਣਦੇ ਨੇ। ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਥੇ ਖਿਆਲ ਰੱਖਿਓ, ਬਹੁਤ ਸਾਰੇ ਪਾਠੀ ਮੈਂ ਦੇਖਦਾ ਹਾਂ ਉਹ ਘੱਗਾ ਜਿਹੜਾ ਘਾਲ ਤੇ ਕਾਲ ਦੀ ਆਵਾਜ਼ ਫਰਕ ਨਹੀਂ ਸਮਝਦੇ, ਕਾਲ ਦੀ ਥਾਂ ਕਾਲ ਬੋਲ ਜਾਂਦੇ ਨੇ। ਜਿਵੇਂ ਘਰ ਦੀ ਥਾਂ ਕੋਈ ਕਰ ਬੋਲੇ ਤਾਂ ਕੈਸਾ ਉਲਟਾ ਲੱਗਦਾ ਹੈ, ਭਾਲ ਦੀ ਥਾਂ ਕੋਈ ਪਾਲ ਦੀ ਥਾਂ ਕੋਈ ਭਾਲ ਬੋਲੇ। ਇੱਕ ਜਗ੍ਹਾ ਤੇ ਪਾਠ ਸੁਣ ਰਹੇ ਸਨ ਤੋ ਕਿਵ ਕੂੜੈ ਟੁੱਟੈ ਭਾਲ ਬੋਲਿਆ ਪਾਠੀ ਨੇ, ਭਾਲ ਨਹੀਂ ਹੈ ਪਾਲ ਹੈ, ਪਾਲ, ਪੱਪਾ ਕੰਨਾ ਲੱਲਾ ਸਿਹਾਰੀ ਪਾਲ ਹੈ, ਤੇ ਪਾਲ ਨੂੰ ਭਾਲ ਬੋਲਣਾ। ਅਸੀਂ ਭੱਬੇ ਬੱਬੇ ਪੱਪੇ ਦੀ ਆਵਾਜ਼ ਦਾ ਫਰਕ ਸਮਝੀਏ, ਦੱਦੇ ਧੱਦੇ ਤੱਤੇ ਦੀ ਆਵਾਜ਼ ਦਾ ਫਰਕ ਸਮਝੀਏ। ਇਹ ਫਰਕ ਸਮਝ ਕੇ ਅਸੀਂ ਪਾਠ ਕਰੀਏ ਤਾਂ ਸਾਡਾ ਸ਼ੁੱਧ ਪਾਠ ਹੋਵੇਗਾ। ਤੋ ਜਪੁ ਜੀ ਸਾਹਿਬ ਦੀ ਜਿਹੜੀ ਬਾਣੀ ਹੈ ਇਹ ਸਿੱਖ ਦਾ ਰੋਜ਼ ਦਾ ਨਿਤਨੇਮ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਰੰਭਤਾ ਵਿੱਚ ਤੇਰਾਂ ਪੰਨੇ ਜਿਹੜੇ ਨੇ ਸਿੱਖ ਦਾ ਨਿਤਨੇਮ ਦਰਜ ਕੀਤਾ ਗਿਆ। ਖਾਸ ਕਰਕੇ ਜਪੁ ਜੀ ਸਾਹਿਬ ਤੇ ਪੂਰੀ ਇੱਕ ਬਾਣੀ ਹੈ, ਲੇਕਿਨ ਜਿਹੜਾ ਰਹਿਰਾਸ ਦਾ ਸਰੂਪ ਬਣਿਆ, ਐਸਾ ਸਰੂਪ ਗੁਰੂ ਗ੍ਰੰਥ ਸਾਹਿਬ ਵਿੱਚ ਹੋਰ ਕਿਤੇ ਵੀ ਨਹੀਂ ਹੈ। ਇਹ ਸਰੂਪ ਆਸਾ ਰਾਗ ਚੋਂ ਸ਼ਬਦ ਚੁੱਕ ਕੇ ਤੇ ਇਹ ਇੱਥੇ ਆ ਕੇ ਜੋੜ ਕੇ ਇੱਕ ਰਹਿਰਾਸ ਦਾ ਸਰੂਪ ਬਣਾਇਆ ਗਿਆ। ਨੌ ਸ਼ਬਦ ਜਿਹੜੇ ਸੋਦਰ ਦੇ ਸਿਰਲੇਖ ਥੱਲੇ ਤੇ ਫਿਰ ਸੋਭਰਖ ਦੇ ਸਿਰਲੇਖ ਥੱਲੇ। ਹੁਣ ਅੱਗੇ ਅਸੀਂ ਜਿਹੜੀ ਕੱਲ੍ਹ ਤੋਂ ਵਿਚਾਰ ਆਰੰਭ ਕਰਾਂਗੇ ਉਹ ਸੋਦਰ ਰਹਿਰਾਸ ਦੀ ਕਰਾਂਗੇ, ਸਾਡੇ ਜਿਹੜੀ ਨਿਤਨੇਮ ਦੀ ਬਾਣੀਆਂ ਨੇ। ਤੋ ਜਪੁ ਸਾਹਿਬ ਜਿਹੜਾ ਹੈ ਇਹ ਵੀ ਨਿਤਨੇਮ ਦੀ ਬਾਣੀ ਹੈ, ਇਹਦਾ ਨਾਮ ਜਪ ਹੈ, ਲੇਕਿਨ ਅਸੀਂ ਜਪ ਜੀ ਜਦੋਂ ਬੋਲਦੇ ਹਾਂ ਸਤਿਕਾਰ ਕਰਕੇ ਜਪ ਜੀ ਬੋਲਦੇ ਹਾਂ, ਨਾਲ ਸਾਹਿਬ ਵੀ ਬੋਲਦੇ ਹਾਂ। ਜਪ ਜੀ ਦਾ ਆਰੰਭਤਾ ਜਿਹੜੀ ਹੈ ਉਹ ਮੂਲ ਮੰਤਰ ਦੀ ਸਮਾਪਤੀ ਹੁੰਦੀ ਹੈ ਗੁਰੂ ਪ੍ਰਸਾਦ ਤੇ। ਉਸ ਤੋਂ ਬਾਅਦ ਅੱਗੇ ਸਿਰਲੇਖ ਹੈ ਜਪ। ਜਪ ਸਿਰਲੇਖ ਜਿਹੜਾ ਇਹ ਜਪੁ ਜੀ ਸਾਹਿਬ ਦਾ ਸਿਰਲੇਖ ਹੈ ਜਪ। ਤੇ ਲਿਹਾਜ਼ਾ ਕਈ ਲੋਕ ਸਵਾਲ ਕਰਦੇ ਨੇ ਕਿ ਮੂਲ ਮੰਤਰ ਕਿੱਥੇ ਤੱਕ ਹੈ ਜੀ, ਗੁਰੂ ਪ੍ਰਸਾਦ ਤੱਕ ਹੈ ਕਿ ਹੈ ਹੋਸੀ ਵੀ ਸੱਚ ਤੱਕ ਹੈ। ਇਹ ਤੇ ਇਹ ਲਿਖਤ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਉੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਗੁਰੂ ਪ੍ਰਸਾਦ ਤੋਂ ਬਾਅਦ ਦੋ ਡੰਡੀਆਂ ਸਟਾਪ ਹੋ ਗਿਆ, ਭਾਵ ਇੱਥੇ ਮੂਲ ਮੰਤਰ ਪੂਰਾ ਹੋ ਗਿਆ। ਉਸ ਤੋਂ ਬਾਅਦ ਜਪ ਸਿਰਲੇਖ ਜਿਹੜਾ ਇਹਦੇ ਵੀ ਪਿੱਛੇ ਵੀ ਦੋ ਡੰਡੀਆਂ ਨੇ, ਅੱਗੇ ਵੀ ਦੋ ਡੰਡੀਆਂ ਨੇ, ਯਾਨੀ ਇਹ ਜਪ ਪੂਰਾ ਇੱਕ ਸਿਰਲੇਖ ਹੈ। ਇਸ ਤੋਂ ਬਾਅਦ ਪਹਿਲਾ ਸ਼ਲੋਕ ਹੈ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਜਪੁ ਜੀ ਸਾਹਿਬ ਦਾ ਹਿੱਸਾ ਹੈ। ਅਸੀਂ ਕਈ ਦਫਾ ਜਦੋਂ ਦੀਵਾਨਾਂ ਦੀ ਸਮਾਪਤੀ ਦੇ ਆਨੰਦ ਸਾਹਿਬ ਛੇ ਪੌੜੀਆਂ ਪੜ੍ਹਦੇ ਹਾਂ, ਨਾਲ ਇਹ ਸ਼ਲੋਕ ਵੀ ਪੜ੍ਹਨ ਲੱਗਦੇ, ਪਵਨ ਗੁਰੂ ਪਾਣੀ ਪਿਤਾ ਪੜ੍ਹਨ ਲੱਗਦੇ ਹਾਂ।
ਦੇਖੋ, ਇਹ ਪਵਨ ਗੁਰੂ ਪਾਣੀ ਪਿਤਾ ਵਾਲਾ ਸ਼ਲੋਕ ਜਪੁ ਜੀ ਸਾਹਿਬ ਦੇ ਆਖਿਰ ਤੇ, ਜਪੁ ਜੀ ਸਾਹਿਬ ਦੇ ਪਾਠ ਦੇ ਆਖਿਰ ਤੇ ਇਸ ਦਾ ਪੜ੍ਹਨਾ ਹੀ ਠੀਕ ਹੈ। ਇਹਦਾ ਆਨੰਦ ਸਾਹਿਬ ਦੇ ਨਾਲ ਪੜ੍ਹੀ ਜਾਣਾ ਕੋਈ ਉਸ ਦਾ ਕੋਈ ਮਤਲਬ ਨਹੀਂ ਹੈ। ਇਸ ਤਰ੍ਹਾਂ ਜਦੋਂ ਅਸੀਂ ਮੂਲ ਮੰਤਰ ਦਾ ਉਚਾਰਨ ਕਰਦੇ ਹਾਂ ਤਾਂ ਗੁਰਪ੍ਰਸਾਦ ਤੱਕ ਹੀ ਕਰੀਏ। ਕਈ ਫਿਰ ਲਾਸਟ ਉੱਪਰ ਜਪ, ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ, ਜਪ ਲਫ਼ਜ਼ ਵੀ ਬੋਲਦੇ ਨੇ ਤੇ ਜਪ ਤੇ ਫਿਰ ਪੜ੍ਹਦੇ ਨਹੀਂ, ਖਾਲੀ ਇਹ ਪਹਿਲਾ ਸ਼ਲੋਕ ਆਦਿ ਸੱਚ ਜੁਗਾਦਿ ਸੱਚ ਵਾਲਾ ਪੜ੍ਹ ਕੇ ਭੋਗ ਪਾ ਦਿੰਦੇ ਨੇ। ਇਹ ਖਿਆਲ ਰੱਖਿਆ ਜਾਏ ਕਿ ਆਦਿ ਸੱਚ ਜੁਗਾਦਿ ਸੱਚ ਵਾਲਾ ਸ਼ਲੋਕ ਜਦੋਂ ਜਪੁ ਜੀ ਸਾਹਿਬ ਦਾ ਪਾਠ ਹੁੰਦਾ, ਉਹਦੀ ਆਰੰਭਤਾ ਦਾ ਮੰਗਲਾਚਰਨ ਹੈ ਇਹ, ਇਸ ਵਾਸਤੇ ਜਪ ਬਾਣੀ ਨਾਲ ਹੀ ਪੜ੍ਹਿਆ ਜਾਏ। ਇਸ ਤਰ੍ਹਾਂ ਪਵਨ ਗੁਰੂ ਪਾਣੀ ਪਿਤਾ ਵਾਲਾ ਸ਼ਲੋਕ ਵੀ ਜਦੋਂ ਜਪ ਬਾਣੀ ਦੇ ਪਾਠ ਦੀ ਸਮਾਪਤੀ ਹੋ ਅਠੱਤੀ ਪੌੜੀ ਦੀ, ਉਸ ਤੋਂ ਬਾਅਦ ਹੀ ਉਹ ਸ਼ਲੋਕ ਇਹਦੇ ਨਾਲ ਸੰਬੰਧਿਤ ਦੇ ਨਾਲ ਪੜ੍ਹਿਆ ਜਾਏ। ਇਹ ਮੂਲ ਮੰਤਰ ਆਪਣੇ ਆਪ ਹੀ ਸੁਤੰਤਰ ਹੈ। ਇਹ ਗੁਰੂ ਗ੍ਰੰਥ ਸਾਹਿਬ ਦੇ ਆਰੰਭ ਵਿੱਚ ਹੀ ਸੰਪੂਰਨ ਰੂਪ ਵਿੱਚ ਲਿਖਿਆ ਹੋਇਆ, ਗੁਰੂ ਗ੍ਰੰਥ ਸਾਹਿਬ ਵਿੱਚ ਹੋਰ ਹੀ ਬਹੁਤ ਥਾਵਾਂ ਤੇ ਸੰਪੂਰਨ ਰੂਪ ਵਿੱਚ ਲਿਖਿਆ ਹੋਇਆ ਹੈ। ਇਹ ਆਪਣੇ ਛੋਟੇ ਰੂਪ ਵਿੱਚ ਵੀ ਜਗ੍ਹਾ ਜਗ੍ਹਾ ਤੇ ਲਿਖਿਆ ਮਿਲਦਾ ਤੁਹਾਨੂੰ। ਤਾਂ ਉਹ ਮੰਗਲਾਚਰਨ ਵਜੋਂ ਇਸ ਨੂੰ ਵਰਤਿਆ ਜਾਂਦਾ ਹੈ। ਹੁਣ ਆਮ ਤੌਰ ਤੇ ਕਈ ਜਗ੍ਹਾ ਤੇ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਵੀ ਆਮ ਵਰਤਿਆ ਜਾਂਦਾ ਹੈ ਕਿਸੇ ਸ਼ਬਦ ਦੀ ਆਰੰਭਤਾ ਦੇ ਵਿੱਚ। ਤੋ ਜਪੁ ਜੀ ਸਾਹਿਬ ਦਾ ਜਿਹੜਾ ਮੂਲ ਰੂਪ ਹੈ, ਉਹ ਅਠੱਤੀ ਪੌੜੀਆਂ ਹੀ ਨੇ ਤੇ ਦੋ ਸ਼ਲੋਕ, ਆਦਿ ਸੱਚ ਵਾਲਾ, ਪਵਨ ਗੁਰੂ ਪਾਣੀ ਪਿਤਾ ਵਾਲਾ। ਇਹ ਸਾਡਾ ਅੰਮ੍ਰਿਤ ਵੇਲੇ ਦਾ ਨਿਤਨੇਮ ਹੈ। ਪਹਿਰ ਰਾਤ ਰਹਿੰਦਿਆਂ ਜਿਹੜਾ ਸਿੱਖ ਨੇ ਉੱਠ ਕੇ ਸਿਮਰਨ ਕਰਨਾ ਹੈ, ਜਾਪ ਕਰਨਾ ਹੈ ਔਰ ਉਸ ਤੋਂ ਬਾਅਦ ਜਪੁ ਸਾਹਿਬ ਦਾ ਪਾਠ ਕਰਨਾ ਹੈ, ਪੂਰੀ ਅਰਦਾਸ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।